ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਜਸਵਿੰਦਰ ਸਿੰਘ, ਜੈਤੋ ਮੰਡੀ ਤੋਂ।
ਹਾਂਜੀ ਹਾਂਜੀ।
ਅੱਜ ਅਸੀਂ ਕੋਟਕਪੂਰਾ ਵਿਖੇ
ਹਾਂ।
ਵੱਖ-ਵੱਖ ਮੰਡੀਆਂ ਤੋਂ ਪ- ਪਹੁੰਚੇ ਹੋਏ ਅਹੁਦੇਦਾਰ ਇਕੱਠੇ ਹੋਏ ਆ। ਸਾਰੇ ਮੇਰੇ ਸਾਥੀਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਆ। ਮੈਂ ਵੀ ਇੱਕ ਵਿਚਾਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਜਿਹੜੀ ਕਿਸਾਨ ਦੀ ਫਸਲ ਹੈ, ਉਹਦਾ ਜਿਹੜਾ ਰੇਟ ਹੈ, ਉਹ ਹਰ ਸੀਜ਼ਨ ਵਧਾਇਆ ਜਾਂਦਾ ਹੈ, ਵਧਾਇਆ ਜਾਂਦਾ, ਸਰਕਾਰ ਉਹਨੂੰ ਫਾਈਨਲ ਕਰ ਦਿੰਦੀ ਹੈ। ਪਰ ਦੂਜੇ ਪਾਸੇ ਜਿੱਥੇ ਮੰਡੀਆਂ ਦੇ ਵਿੱਚ ਕੰਮ ਕਰ ਰਹੇ ਮਜ਼ਦੂਰ ਕੰਮ ਕਰਦੇ ਆ, ਪਰ ਉਹਨਾਂ ਦੀ ਮਜ਼ਦੂਰੀ ਦੇ ਵਿੱਚ ਕੁਝ ਪਰਸੈਂਟ ਵਾਧਾ ਕਰਕੇ ਉਹਨਾਂ ਨੂੰ ਟਾਲ ਮਟੋਲ ਕਰਕੇ ਉਹਨਾਂ ਨੂੰ ਦਿੱਤਾ ਜਾਂਦਾ ਹੈ, ਪੈਸੇ ਦੇ ਕੇ ਉਹਨਾਂ ਨੂੰ ਟਾਲਿਆ ਜਾਂਦਾ ਹੈ। ਪਰ ਅਸੀਂ ਕਿਸਾਨਾਂ ਦੇ ਖਿਲਾਫ ਨਹੀਂ, ਉਹਨਾਂ ਦਾ ਜਿਹੜਾ ਬਣਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ, ਜਿਹੜਾ ਸਾਡਾ ਲੇਬਰ ਦਾ, ਮਜ਼ਦੂਰਾਂ ਦਾ ਹੱਕ ਹੈ ਜਿਹੜਾ, ਉਹ ਸਾਨੂੰ ਮਿਲਣਾ ਚਾਹੀਦਾ। ਸੋ ਇਸ ਵਿਸ਼ੇ ਤੇ ਮੈਂ ਗੱਲ ਕਰਨਾ ਚਾਹੁੰਦਾ, ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਿ ਜਿਹੜੀ ਫਸਲ ਅੱਜ ਝੋਨੇ ਦੀ ਤਿਆਰੀ ਹੈ, ਝੋਨਾ ਜਿਹੜਾ ਹੈ, ਅੱਜ ਬਹੁਤ ਸਾਰੀਆਂ ਵੈਰਾਈਟੀਆਂ ਹੋ ਗਈਆਂ ਝੋਨੇ ਦੀਆਂ, ਪੈਡੀ ਦੀਆਂ, ਕਿ ਜਿਹੜੀ ਪਹਿਲੀ ਫਸਲ ਹੈ ਮੋਟੇ ਝੋਨੇ ਦੀ, ਉਹ ਅੱਜ ਚਾਲੀ ਪਰਸੈਂਟ ਫਸਲ ਹੈ। ਜਿਹੜੀ ਬਾਸਪਤੀ ਦੀ ਫਸਲ ਹੈ, ਉਹ ਸੱਠ ਪਰਸੈਂਟ ਹੈ। ਤੇ ਬਾਸਪਤੀ ਦੀਆਂ ਜਿਹੜੀਆਂ ਬਹੁਤ ਸਾਰੀਆਂ ਵੈਰਾਈਟੀਆਂ ਆ ਗਈਆਂ, ਜਿਹੜੀਆਂ ਕਿ ਜਿਹਦੇ ਵਿੱਚ ਤੀਹ ਪਰਸੈਂਟ ਜਿਹੜਾ ਹੈ ਮੁੱਛਲ ਵੈਰਾਈਟੀ ਦੀ ਜਿਹੜੀ ਹੈ, ਉਹਦੀ ਮਿਆਦ ਜਿਹੜੀ ਤੀਹ ਪਰਸੈਂਟ ਹੋ ਚੁੱਕੀ ਹੈ। ਹੁਣ ਇਹਦੇ ਵਿੱਚ ਮੈਂ ਦੱਸ ਦੇਣਾ ਕਿ ਮਜ਼ਦੂਰਾਂ ਦਾ ਨੁਕਸਾਨ ਕੀ ਹੈ। ਨੁਕਸਾਨ ਮਜ਼ਦੂਰਾਂ ਦਾ ਇਹ ਹੈ, ਜਿਹੜਾ ਪੈਡੀ ਹੈ, ਝੋਨਾ ਜਿਹੜਾ ਪਰਮਲ ਝੋਨਾ ਜਾਂ ਮੋਟਾ ਝੋਨਾ ਹੈ, ਉਹਦੀ ਜਿਹੜੀ ਲੇਬਰ ਲੇਬਰ ਕੰਮ ਕਰਦੀ ਹੈ, ਉਹਨੂੰ ਲਗਭਗ ਪੰਦਰਾਂ ਅਠਾਰਾਂ ਉੱਨੀ ਸੌ ਗੱਟਾ ਝਾੜਿਆ ਜਾਂਦਾ ਦਿਹਾੜੀ ਦੇ ਵਿੱਚ ਦੀ। ਚਾਰ ਬੰਦੇ ਝਾੜ ਝਾੜ ਦਿੰਦੇ ਆ ਔਰ ਉਸ ਤੋਂ ਬਾਅਦ ਉਹਦੀ ਜਿਹੜੀ ਦਿਹਾੜੀ ਆ ਬਣਦੀ ਆ, ਲੇਬਰ ਦੇ ਪੱਲੇ ਕੁਛ ਨਾ ਕੁਛ ਪੈ ਜਾਂਦਾ ਹੈ। ਪਰ ਜਿਹੜੀਆਂ ਇਹ ਬਰ- ਬਾਸਪਤੀ ਦੀਆਂ ਵੈਰਾਈਟੀਆਂ ਇਹ ਬੜੀਆਂ ਔਖੀਆਂ ਝੜਦੀਆਂ, ਬੜੀਆਂ ਔਖੀਆਂ ਭਰਦੀਆਂ ਇਹ। ਇਸ ਕਰਕੇ ਜਿਹੜੀ ਵੈ ਵੈਰਾਈਟੀ ਹੈ, ਜਿਹੜੀ ਬਾਸਪਤੀ ਦੀ ਵੈਰਾਈਟੀ ਹੈ, ਉਹ ਹੈਗੀ ਉਹ ਸੱਤ ਸੌ ਤੋਂ ਨੌ ਸੌ ਗੱਟਾ ਮਸਾਂ ਝਾੜਿਆ ਜਾਂਦਾ। ਉਹਦੇ 'ਤੇ ਵੀ ਮਜ਼ਦੂਰ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਕਿਉਂਕਿ ਉਹਦੀ ਢਿੱਡ ਭਰਨ ਵਾਸਤੇ ਰੋਟੀ ਨਹੀਂ ਦੀ ਦਿਹਾੜੀ ਨਹੀਂ ਬਣਦੀ ਗੀ। ਔਰ ਜਿਹੜਾ ਮੁੱਛਲ ਝੋਨਾ ਹੈ, ਉਹ ਤਾਂ ਸਾਰਾ ਹੀ ਮੇਰੇ ਖਿਆਲ ਵੀ ਲਗਭਗ ਚਾਰ ਸੌ ਤੋਂ ਛੇ ਸੌ ਗੱਟਾ ਝਾੜਿਆ ਜਾਂਦਾ, ਉਹਦੇ ਵਿੱਚ ਜ਼ਿਆਦਾ ਮੁਸ਼ਕਲ ਆਉਂਦੀ ਹੈ। ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ ਇਹਨਾਂ ਪ੍ਰਾਈਵੇਟ ਏਜੰਸਾਂ ਏਜੰਸੀ ਹੈ ਇਹਦਾ, ਕਿਉਂਕਿ ਇਹਦਾ ਰੇਟ ਹੈ ਜਿਹੜਾ ਕਿਸਾਨ ਬਹੁਤ ਫੁੱਲ ਲਈ ਜਾਂਦਾ, ਆੜ੍ਹਤੀਆ ਜਿਹੜਾ ਉਹ ਆੜ੍ਹਤੀਆ ਵੀ ਆਪਦੀ ਦਾਮੀ ਬਹੁਤ ਲਈ ਜਾਂਦਾ ਹੈ, ਪਰ ਇੱਥੇ ਮਜ਼ਦੂਰ ਨੂੰ ਬਹੁਤ ਵੱਡਾ ਨੁਕਸਾਨ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਇਹ ਬਾਸਮਤੀ ਦੀ ਪ੍ਰਾਈਵੇਟ ਏਜੰਸੀ ਹੈ, ਇਹਦੀ ਜਿਹੜੀ ਮਜ਼ਦੂਰੀ ਹੈ, ਇਹਦੇ ਵਿੱਚ ਕੁਝ ਪਰਸੈਂਟ ਵੱਧ ਵਾਧਾ ਕੀਤਾ ਜਾਵੇ। ਜਿਹੜੀ ਸਾਨੂੰ ਸਰਕਾਰ ਵੱਲੋਂ, ਮੰਡੀ ਬੋਰਡ ਵੱਲੋਂ ਮਜ਼ਦੂਰੀ ਮਿਲਦੀ ਹੈ, ਨਾ ਕਿ ਉਹਦੇ ਵਿੱਚ ਇਹ ਜਿਹੜੀ ਬਾਸਮਤੀ ਦੀ ਕੈਟਾਗਰੀ ਹੈ ਨਹੀਂ ਆਉਂਦੀ ਗੀ, ਜਿਹੜੀ ਸਰਕਾਰੀ ਆ ਸਾਨੂੰ ਉਹੀ ਮਿਲ ਰਹੀ ਹੈ। ਇਹਦਾ ਜਿਹੜਾ ਅਲੱਗ ਰੇਟ ਆ ਸਾਨੂੰ ਬੰਨ੍ਹ ਦੇਣਾ ਚਾਹੀਦਾ, ਬੰਨ੍ਹਣਾ ਚਾਹੀਦਾ। ਅਸੀਂ ਆੜ੍ਹਤੀਆਂ ਕੋਲੇ ਵੀ ਇਹ ਗੱਲ ਕਰਾਂਗੇ, ਮੰਡੀ ਬੋਰਡ ਦੇ ਵਿੱਚ ਵੀ ਗੱਲ ਕਰਾਂਗੇ। ਇਸ ਵਿਸ਼ੇ ਤੇ ਅਸੀਂ ਅੱਜ ਇਕੱਠੇ ਹੋਏ ਹਾਂ। ਬਹੁਤ ਸਾਰੀਆਂ ਮੰਗਾਂ ਸਰਕਾਰ ਦੇ ਮੂਹਰੇ। ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਧਿਆਨ ਦੇਣ ਮੰਡੀ ਮਜ਼ਦੂਰਾਂ ਦੇ ਵਿੱਚ, ਜਿਨ੍ਹਾਂ ਦੇ ਬਹੁਤ ਮੰਦੇ ਹਾਲ ਨੇ। ਸੋ ਧੰਨਵਾਦ ਸਰ।